ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਮਨਿੰਦਰ ਕੌਰ ਹੈ। ਮੈਨੂੰ ਮਤਲਬ ਕਿ ਗੋਡਿਆਂ ਦੀ ਤਕਲੀਫ ਸੀ ਤੇ ਮੈਨੂੰ ਮਤਲਬ ਕਿ ਕਾਫੀ ਚਿਰ ਤੋਂ ਹੀ ਹੈ। ਏਜ ਮੇਰੀ ਅਠਵੰਜਾ ਸਾਲ ਆ ਤੇ ਮੇਰੇ ਮਤਲਬ ਕਿ ਗੋਡਿਆਂ ਦੀ ਤਕਲੀਫ ਜਿਹੜੀ ਸੀ, ਉਹ ਮੇਰੀ ਠੀਕ ਨਹੀਂ ਹੋ ਰਹੀ ਸੀ। ਮੇਰੇ ਘਰਦਿਆਂ ਨੂੰ ਕਿਸੇ ਨੇ ਦੱਸਿਆ, ਲੁਧਿਆਣੇ ਵਿੱਚ ਡਾਕਟਰ ਸ਼ਾਰਦਾ ਨੇ, ਉਹਨਾਂ ਤੋਂ ਤੁਸੀਂ ਵੀ ਦਿਖਾ ਲਓ। ਮੈਂ ਕਿਹਾ ਚਲੋ ਮੈਂ ਆਪਣਾ ਮਨ ਬਣਾ ਲੈਂਦੀ ਹਾਂ। ਮੈਂ ਦਵਾਈਆਂ ਬਹੁਤ ਖਾਧੀਆਂ ਨੇ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਮੇਰੇ ਘਰ ਦੇ ਮੈਨੂੰ ਡਾਕਟਰ ਸ਼ਾਰਦਾ ਕੋਲ ਲੈ ਗਏ ਤੇ ਉੱਥੋਂ ਮੇਰਾ ਇਲਾਜ ਕਰਵਾਇਆ। ਮੇਰੇ ਮਤਲਬ ਕਿ ਮੇਰੇ ਕੋਲ ਪਹਿਲੇ ਘਰ ਦਾ ਕੋਈ ਕੰਮ ਨਹੀਂ ਸੀ ਹੁੰਦਾ। ਮੈਂ ਕੁਰਸੀ ਤੇ ਬੈਠ ਕੇ ਸਾਰੇ ਕੰਮ ਕਰਦੀ ਸੀ ਜਾਂ ਟੇਬਲ ਤੇ ਬੈਠ ਕੇ ਰੋਟੀ ਬਣਾਉਂਦੀ ਸੀ। ਕਿਸੇ ਕਿਸਮ ਦੀ ਮੇਰੇ ਕੋਲ ਵੀ ਕੋਈ ਕੰਮ ਨੂੰ ਮੈਨੂੰ ਬਹੁਤ ਪ੍ਰੋਬਲਮ ਆਉਂਦੀਆਂ ਸੀ। ਬ- ਅੱਗੋਂ ਫਿਰ ਮੈਂ ਬੱਚੇ ਵੀ ਆਏ ਗਏ ਜਿੱਦਾਂ ਹੌਲੀ ਹੌਲੀ, ਤੇ ਹੌਲੀ ਹੌਲੀ ਮੇਰੇ ਉੱਥੋਂ ਇਲਾਜ ਕਰਵਾਉਣ ਨਾਲ ਮੈਨੂੰ ਵੀ ਬਹੁਤ ਫਰਕ ਹੈ। ਅੱਠ ਮਹੀਨੇ ਦਵਾਈ ਖਾਣ ਤੋਂ ਬਾਅਦ ਮੈਂ ਬਿਲਕੁਲ ਓਕੇ ਆ ਤੇ ਹੁਣ ਮੈਂ ਤੁਰ ਫਿਰ ਸਕਦੀ ਹਾਂ, ਸੈਰ ਵੀ ਕਰਨ ਚੱਲ ਜਾਂਦੀ ਹਾਂ, ਗੁਰਦੁਆਰੇ ਜਾਂਦੀ ਹਾਂ, ਆਪਣੇ ਪੋਤੇ ਪੋਤੀਆਂ ਖਿਡਾਉਂਦੀ ਹਾਂ। ਮੈਂ ਆਪਣੀ ਲਾਈਫ 'ਚ ਬਹੁਤ ਖੁਸ਼ ਹਾਂ। ਡਾਕਟਰ ਸ਼ਾਰਦਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ।